ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਮੌਸਮ ਪੰਜਾਬ ਦੀ। ਆਉਂਦੇ ਦਿਨਾਂ ਦੇ ਵਿੱਚ ਮੀਂਹ ਵਾਲਾ ਜੋ ਸਿਸਟਮ ਆ ਰਿਹਾ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ ਤੇ ਆਉਂਦੇ ਦਿਨਾਂ ਦੇ ਮੌਸਮ ਦੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਵੇਲੇ ਦੀਆਂ ਜੋ ਲਾਈਵ ਤੇ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 8, 8:15 ਦਾ ਟਾਈਮ ਹੋ ਰਿਹਾ ਤੇ ਅੱਜ ਦਿਨ ਹੈ ਜੀ 28 ਨਵੰਬਰ ਦਾ। ਤੇ ਜੇਕਰ ਗੱਲ ਆਪਾਂ ਸਵੇਰ ਦੇ ਮੌਸਮ ਦੀ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ ਰਾਜਸਥਾਨ ਦੇ ਕੁਝ ਪੂਰਬੀ ਭਾਗਾਂ ਦੇ ਵਿੱਚ, ਹਰਿਆਣੇ ਦੇ ਪੂਰਬੀ ਭਾਗਾਂ ਦੇ ਵਿੱਚ ਤੇ ਪੰਜਾਬ ਦੇ ਖਾਸ ਕਰ ਪੁਆਧ ਖੇਤਰ ਵੱਲ ਬੱਦਲਵਾਈ ਬਣੀ ਹੋਈ ਆ। ਤੇ ਕੱਲ੍ਹ ਰਾਜਸਥਾਨ ਦੇ ਕੁਛ ਗਿਣੇ ਚੁਣੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਕਿਤੇ ਛਰਾਟੇ ਜਿਹੇ ਵੀ ਲੱਗੇ ਸੀ। ਵੈਸਟਰਨ ਜੈਟ ਜਾਂ ਫਿਰ ਕਹਿ ਲਈਏ ਪੱਛਮੀ ਸਿਸਟਮ ਦੇ ਕੁਛ ਜਿਹੜੇ ਅੰਸ਼ ਹੁੰਦੇ ਨੇ, ਉਹਦੇ ਸਦਕਾ ਇਹ ਬੱਦਲਵਾਈ ਉੱਪਰਲੇ ਪੱਧਰ 'ਤੇ ਲੰਘ ਰਹੀ ਹੈ। ਸੋ ਇਹਦੇ ਵਿੱਚ ਵੱਡੇ ਮੀਂਹ ਦੇ ਆਸਾਰ ਫਿਲਹਾਲ ਘੱਟ ਨੇ। ਅਤੇ ਅੱਜ ਦੇ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਜਾਂ ਫਿਰ ਆਉਂਦੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ। 27.7 ਡਿਗਰੀ ਦੇ ਨਾਲ ਮਾਨਸਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ 24 ਘੰਟਿਆਂ ਦੇ ਵਿੱਚ ਪੰਜਾਬ ਦੇ, ਅਤੇ 24 ਤੋਂ ਲੈ ਕੇ 27, 28 ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੇ ਨੇ। 27.2 ਡਿਗਰੀ ਦੇ ਨਾਲ ਜਿਹੜਾ ਆ ਪਲਵਲ ਖੇਤਰ ਸਭ ਤੋਂ ਗਰਮ ਦਰਜ ਹੋਇਆ ਹਰਿਆਣੇ ਦੇ ਵਿੱਚ, ਉੱਥੇ ਵੀ ਟੈਂਪਰੇਚਰ ਜਿਹੜੇ 25 ਤੋਂ ਲੈ ਕੇ 27 ਦੇ ਵਿਚਕਾਰ ਚੱਲਦੇ ਹੋਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ। ਸੋ ਜੇਕਰ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ, ਅਗਲੇ 4-5 ਦਿਨ ਫਿਲਹਾਲ ਮੀਂਹ ਦੇ ਆਸਾਰ ਘੱਟ ਨੇ ਪੰਜਾਬ ਦੇ ਵਿੱਚ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ ਹੈ, ਪੁਆਧ ਹੈ, ਮਾਲਵਾ ਹੈ, ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਾ ਮਾਤਰ ਨੇ। ਜਿਹੜਾ ਇੱਕ ਮੀਂਹ ਦੇ ਲਈ ਆਪਾਂ ਕਹਿ ਲਈਏ ਕਿ ਇੱਕ ਤਗੜਾ ਸਿਸਟਮ ਹੈ ਜਿਹੜਾ ਆ ਸਕਦਾ, ਜਿਹੜਾ ਕਿ 4 ਤੋਂ ਲੈ ਕੇ 7, 8 ਦੇ ਵਿਚਕਾਰ ਜਾਂ ਫਿਰ 5, 6 ਤੋਂ ਲੈ ਕੇ 10 ਦਸੰਬਰ ਦੇ ਵਿਚਕਾਰ ਆ ਸਕਦਾ। ਅਤੇ ਇਹ ਸਿਸਟਮ ਉਸੇ ਤਰ੍ਹਾਂ ਸਟੇਬਲ ਹੈ ਅਤੇ ਇਹਦੇ ਵਿੱਚ ਮੀਂਹ ਦੇ ਆਸਾਰ ਨੇ, ਗੜੇਮਾਰੀ ਦੇ ਆਸਾਰ ਨੇ। ਪਹਾੜਾਂ ਦੇ ਲਈ, ਜੰਮੂ ਅਤੇ ਹਿਮਾਚਲ ਦੇ ਉੱਪਰਲੇ ਭਾਗਾਂ ਦੇ ਲਈ ਅਲਰਟ ਜਿਹੜੇ ਬਰਫ਼ਬਾਰੀ ਦੇ ਵੀ ਹੋ ਸਕਦੇ ਨੇ, ਯਾਨੀ ਕਿ ਉੱਪਰਲੇ ਭਾਗਾਂ 'ਤੇ ਇਹ ਪੱਛਮੀ ਸਿਸਟਮ ਬਰਫ਼ਬਾਰੀ ਦਾ ਇੱਕ ਚੰਗਾ ਦੌਰ ਲਵਾ ਸਕਦਾ, ਜਿਹਦੇ ਨਾਲ ਠੰਡ ਦੇ ਵਿੱਚ ਹੋਰ ਵਾਧਾ ਹੋਏਗਾ। ਸੋ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ, ਜਿਹੜੀਆਂ ਕਿ ਪਹਾੜਾਂ ਤੋਂ ਥੱਲੇ ਹੇਠਾਂ ਉਤਰਦੀਆਂ ਮੈਦਾਨਾਂ ਨੂੰ ਕੂਚ ਕਰਕੇ ਮੈਦਾਨਾਂ ਨੂੰ ਠੰਡਾ ਕਰ ਰਹੀਆਂ ਨੇ, ਜਿਹਦੇ ਨਾਲ ਟੈਂਪਰੇਚਰ ਜਿਹੜੇ ਥੱਲੇ ਜਾ ਰਹੇ ਨੇ। ਜੇਕਰ ਆਪਾਂ ਰਾਤਾਂ ਦੇ ਟੈਂਪਰੇਚਰ ਦੀ ਗੱਲ ਕਰੀਏ ਤਾਂ 3, 4 ਦੇ ਆਸ-ਪਾਸ ਮਿਨੀਮਮ ਟੈਂਪਰੇਚਰ ਦਰਜ ਹੋ ਰਹੇ ਨੇ। ਫਰੀਦਕੋਟ ਜ਼ਿਲ੍ਹਾ ਕੱਲ੍ਹ ਵੀ ਠੰਡਾ ਰਿਹਾ ਸੀ। ਸੋ ਅੱਜ ਦੇ ਜੋ ਅੰਕੜੇ ਨੇ ਸਵੇਰ ਦੇ ਮੌਸਮ ਦੇ, ਉਹ ਹਾਲੇ ਸਾਂਝੇ ਨਹੀਂ ਕੀਤੇ ਗਏ ਮੌਸਮ ਵਿਭਾਗ ਵੱਲੋਂ, ਅਤੇ ਅੱਜ ਵੀ 3, 4, 5 ਦੇ ਲਾਗੇ ਛਾਗੇ ਜਿਹੜਾ ਟੈਂਪਰੇਚਰ ਹੈ ਮਿਨੀਮਮ ਦਰਜ ਹੋਇਆ ਹੋਵੇਗਾ ਪੰਜਾਬ ਅਤੇ ਹਰਿਆਣੇ ਦੇ ਵਿੱਚ। ਸੋ ਕੁੱਲ ਮਿਲਾ ਕੇ ਠੰਡ ਨੇ ਜਿਹੜਾ ਜਿਹਾ ਚੌਖਾ ਦੌਰ ਫੜਿਆ ਹੋਇਆ ਅਤੇ ਠੰਡ ਇਸੇ ਤਰ੍ਹਾਂ ਕਾਇਮ ਰਹਿਣ ਦੇ ਆਸਾਰ ਨੇ। ਹਾਲਾਂਕਿ ਇੱਕ ਮੀਂਹ ਵਾਲਾ ਸਿਸਟਮ ਆ ਰਿਹਾ, ਉਸ ਤੋਂ ਬਾਅਦ ਵੀ ਇੱਕ ਸਿਸਟਮ ਹੋਰ ਆਵੇਗਾ, ਬੈਕ ਟੂ ਬੈਕ ਆਉਣਗੇ ਦੋ ਤਿੰਨ ਸਿਸਟਮ, ਅਤੇ ਇਹਦੇ ਵਿੱਚ ਮੀਂਹ ਵਾਲੇ ਕਿਹੜਾ ਸਿਸਟਮ ਹੋਵੇਗਾ ਤਗੜਾ, ਇਹ ਸਮਾਂ ਦੱਸੇਗਾ ਹਾਲੇ, ਕਿਉਂਕਿ 7-8 ਦਿਨ ਬਾਕੀ ਨੇ। ਸੋ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ। ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੇ ਲਈ ਜੇਕਰ ਆਪਾਂ ਦੇਖੀਏ ਅਪਡੇਟ, ਅੱਜ 28 ਨਵੰਬਰ ਦੀ ਅਪਡੇਟ ਹੈ ਅਤੇ 28, 29 ਦੋ ਦਿਨਾਂ ਦੇ ਲਈ fog ਦੇ ਜਿਹੜੇ ਅਲਰਟ ਹੈਗੇ ਆ ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੇ ਲਈ ਜਾਰੀ ਕੀਤੇ ਗਏ ਨੇ, ਅਤੇ ਧੁੰਦ ਇਹਨਾਂ ਖੇਤਰਾਂ ਨੂੰ, ਇਹਨਾਂ ਸੂਬਿਆਂ ਨੂੰ ਪ੍ਰਭਾਵਿਤ ਕਰੇਗੀ ਵੱਡੇ ਪੱਧਰ 'ਤੇ। ਅਤੇ ਇਹਦੇ ਨਾਲ ਪੰਜਾਬ ਦੇ ਵਿੱਚ ਵੀ ਧੁੰਦ ਦੇ ਚਾਂਸ ਨੇ, ਕਿਉਂਕਿ ਧੁੰਦ ਪੰਜਾਬ ਦੇ ਬਹੁਤੇ ਮੈਦਾਨੀ ਖੇਤਰਾਂ ਦੇ ਵਿੱਚ ਜਿਹੜੀ ਆ ਗਰਾਊਂਡ ਲੈਵਲ 'ਤੇ ਇਹਦੀ ਮੌਜੂਦਗੀ ਹੁੰਦੀ ਹੈ। ਅੱਧੀ ਰਾਤ ਤੋਂ ਬਾਅਦ ਧੁੰਦ ਸ਼ੁਰੂ ਹੁੰਦੀ ਹੈ, ਸਵੇਰ ਤੱਕ ਜਾਰੀ ਰਹਿੰਦੀ ਹੈ। ਖਾਸ ਕਰ ਮਾਲਵਾ ਖੇਤਰ ਅਤੇ ਮਾਝੇ ਦੇ ਖੇਤਰ ਅਤੇ ਕੁਛ ਪੁਆਧ ਖੇਤਰਾਂ ਵੱਲ ਵੀ ਧੁੰਦ ਦੇ ਜਿਹੜੇ ਚਾਂਸ ਬਣਦੇ ਹੁੰਦੇ ਨੇ। ਇਸ ਤੋਂ ਇਲਾਵਾ ਜੇਕਰ ਪੰਜਾਬ ਦੇ ਲਈ ਗੱਲ ਕਰਦੇ ਹਾਂ, 28 ਨਵੰਬਰ ਦੀ ਤਰੀਕ ਪਈ ਹੋਈ ਹੈ ਅਤੇ ਅੱਜ ਕੋਲਡ ਵੇਵ ਦੇ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ 28 ਨਵੰਬਰ ਦੇ ਲਈ, ਯਾਨੀ ਕਿ ਅੱਜ ਦਾ ਦਿਨ ਕਾਫੀ ਠੰਡਾ ਹੋ ਸਕਦਾ ਅਤੇ ਕੋਲਡ ਵੇਵ ਦੇ ਯੈਲੋ ਅਲਰਟ ਜਿਹੜੇ ਜਾਰੀ ਮੌਸਮ ਵਿਭਾਗ ਨੇ ਕਰ ਦਿੱਤੇ ਨੇ। ਇਹ ਅਲਰਟ ਅੱਗੇ ਵੀ ਵਧਾ ਸਕਦਾ ਮੌਸਮ ਵਿਭਾਗ, ਯਾਨੀ ਕਿ 29, 30, 1, 2 ਦਸੰਬਰ ਤੱਕ ਵੀ ਕੋਲਡ ਵੇਵ ਦੇ ਅਲਰਟ ਜਿਹੜੇ ਖਿੱਚੇ ਜਾ ਸਕਦੇ ਨੇ ਅਤੇ ਵੱਡੇ ਪੱਧਰ 'ਤੇ ਕਹਿ ਲਈਏ ਕਿ ਜਿਹੜੇ ਅਲਰਟ ਹੋਣਗੇ। ਅਤੇ ਸਿਹਤ ਵਿਭਾਗ ਨੇ ਵੀ ਠੰਡ ਨੂੰ ਲੈ ਕੇ ਜਿਹੜੇ ਅਲਰਟ ਜਾਰੀ ਕੀਤੇ ਹੋਏ ਨੇ, ਇਸ ਲਈ ਠੰਡ ਤੋਂ ਬਚਣਾ ਜ਼ਰੂਰੀ ਹੈ। ਸੋ ਇਹ ਮੌਸਮ ਵਿਭਾਗ ਦਾ ਵੀ ਅਤੇ ਸਿਹਤ ਵਿਭਾਗ ਦਾ ਵੀ ਕਹਿਣਾ। ਸੋ ਇਹ ਅਲਰਟ ਹੈ ਜਿਹੜੇ ਪੰਜਾਬ ਦੇ ਲਈ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਜਾ ਚੁੱਕੇ ਨੇ। ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਲਈ ਜਿਹੜੇ ਆ ਯੈਲੋ ਅਲਰਟ ਉੱਥੇ fog ਦੇ ਯਾਨੀ ਕਿ ਧੁੰਦ ਦੇ ਜਿਹੜੇ ਜਾਰੀ ਕੀਤੇ ਗਏ ਨੇ। ਧੰਨਵਾਦ।